ਹਰਿੰਦਰਪਾਲ ਸਿੰਘ। ਕੁਝ ਨਹੀਂ, ਅਸੀਂ ਭਾਦਸੋਂ ਚੁੰਗੀ ਤੇ ਖੜੇ ਸੀਗੇ ਜੀ। ਅਸੀਂ ਚਾਰ ਪੰਜ ਰਿਪੋਰਟਰ ਖੜੇ ਸੀਗੇ ਅਲੱਗ-ਅਲੱਗ ਚੈਨਲ ਦੇ। ਇੱਕੋ ਦਮ ਕੋਈ ਇੱਕ ਸਰਦਾਰ ਜਿਹਾ ਆਇਆ, ਕਿਸੇ ਬੰਦੇ ਨਾਲ ਵੀਡੀਓ ਕਾਲਿੰਗ ਕਰ ਰਿਹਾ ਸੀ। ਅੱਗੇ ਸਰਦਾਰ ਸੀਗਾ ਕੋਈ ਦੂਜੀ, ਮੈਂ ਕੋਈ ਕੇਬਲ ਵਾਲੇ ਦੇ ਬੰਦੇ ਸੀਗੇ ਜੀ, ਰੈੱਡ ਸਕੁਐਡ, ਪਤਾ ਨਹੀਂ ਕਿਤੇ ਕੋਈ ਐਮਐਲਏ ਦੀ ਹੋਣੀ ਜੀ। ਤੇ ਇੱਕੋ ਦਮ ਬੰਦੇ ਆਏ, ਉਹ ਕਿਸੇ ਵੀਡੀਓ ਕਾਲਿੰਗ ਕਰਕੇ ਕਹਿੰਦੇ ਆਹੀ ਪੱਤਰਕਾਰ ਨੇ। ਉਸ ਤੋਂ ਬਾਅਦ ਸਿੱਧਾ ਮੇਰੇ ਬੌਸ ਨੂੰ ਜਿਹੜਾ ਸੀਗੇ ਉਹ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਮਾਰਿਆ ਤੇ ਮੈਂ ਉਹਨਾਂ ਦੇ ਮਤਲਬ ਕਿ ਕੋਲ ਪਹੁੰਚਿਆ, ਕੈਮਰੇ ਤੇ ਰਿਕਾਰਡਿੰਗ ਕਰ ਰਿਹਾ ਸੀਗਾ। ਅਸੀਂ ਭਾਦਸੋਂ ਚੁੰਗੀ ਦੇ ਖੜੇ ਸੀਗੇ ਚੌਂਕ ਦੇ ਵਿੱਚ, ਤਿੰਨ ਚਾਰ ਚੈਨਲ ਦੇ ਰਿਪੋਰਟਰ ਵੀ ਸੀਗੇ, ਮੇਰੇ ਬੌਸ ਵੀ ਸੀਗੇ। ਇੱਕੋ ਦਮ ਬੰਦੇ ਆਏ, ਕੋਈ ਵੀਡੀਓ ਕਾਲਿੰਗ ਤੇ ਕੋਈ ਪਤਾ ਨਹੀਂ ਸਰਦਾਰ ਸੀਗਾ। ਉਸ ਤੋਂ ਪਹਿਲਾਂ ਵੀ ਅਸੀਂ ਨਾ ਦੇਖਿਆ ਸੀ ਕੋਈ ਹਰਮੀਤ ਪਠਾਨ ਮਾਜਰਾ ਦੇ ਬੰਦੇ ਸੀਗੇ ਲਾਦੇ ਨਾਮ ਦੇ, ਉਹ ਕਿਸੇ ਫੋਨ ਤੇ ਉਸ ਬੰਦੇ ਨੂੰ ਆਰਡਰ ਦੇ ਰਹੇ ਸੀਗੇ। ਉਹਨਾਂ ਨੇ ਮੇਰੇ ਬੌਸ ਨੂੰ ਇੱਕੋ ਦਮ ਜਿਹੜਾ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਮੈਂ ਉਹਦੀ ਰਿਕਾਰਡਿੰਗ ਕਰਨ ਲਈ ਆਪਣਾ ਕੈਮਰਾ ਕੱਢਿਆ ਤੇ ਰਿਕਾਰਡਿੰਗ ਕਰ ਰਿਹਾ ਸੀਗਾ। ਉਹਨਾਂ ਨੇ ਪਹਿਲਾਂ ਤਾਂ ਮੇਰਾ ਕੈਮਰਾ ਤੋੜਨਾ ਚਾਹਿਆ, ਲੇਕਿਨ ਮੈਂ ਕੈਮਰਾ ਬਚਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਵੀ ਬਹੁਤ ਜ਼ਿਆਦਾ ਪੰਚ ਪੁੰਚ ਮਾਰੇ, ਘਸੁੰਨ ਵਗੈਰਾ ਬਹੁਤ ਕੁੱਟਿਆ। ਉਸ ਤੋਂ ਬਾਅਦ ਜਿਹੜਾ ਸੀਗਾ ਮੈਂ ਕੈਮਰਾ ਫਿਰ ਵੀ ਨਹੀਂ ਦੇ ਰਿਹਾ ਸੀਗਾ, ਤਾਂ ਉਹਨਾਂ ਨੇ ਪਤਾ ਨਹੀਂ ਮੇਰੇ ਹੱਥ ਤੇ ਕੀ ਚੁਭੋਇਆ ਤੇ ਇੱਕਦਮ ਕੈਮਰਾ ਜਿਹੜਾ ਮੇਰੇ ਤੋਂ ਖੋਹ ਲਿਆ।
ਸਾਡੀਆਂ ਤਾਰਾਂ ਕੱਟਤੀਆਂ ਸੀ। ਉਸ ਤੋਂ ਬਾਅਦ ਕੰਪਲੇਂਟ ਆਈ, ਅਸੀਂ ਇੱਥੇ ਗਏ। ਉੱਥੇ ਤੇ ਹਰਮੀਤ ਸਿੰਘ ਪਠਾਨ ਮਾਜਰਾ ਦੇ ਬੰਦੇ ਔਰ ਲਾਦੇਨ ਦੇ ਬੰਦੇ ਆਏ। ਉਹਨਾਂ ਨੇ ਆ ਕੇ ਮੈਨੂੰ, 40-50 ਬੰਦੇ ਸੀ, ਆ ਕੇ ਬਹੁਤ ਮਾਰਿਆ ਮੈਨੂੰ, ਡੰਡਿਆਂ ਨਾਲ ਮਾਰਿਆ ਜੀ। ਉਸ ਤੋਂ ਪਹਿਲਾਂ ਹੀ ਮੈਂ ਆਪਣੇ ਰਿਪੋਰਟਰਸ ਬੁਲਾ ਚੁੱਕਿਆ ਸੀ, ਫਸਟ ਵੇ ਤੇ ਲਿਵਿੰਗ ਇੰਡੀਆ ਦੇ ਰਿਪੋਰਟਰਸ ਬੁਲਾਏ, ਪਰ ਉਹਨਾਂ ਨੇ ਉਹਨਾਂ ਦਾ ਕੈਮਰਾ ਖੋਹ ਕੇ ਉਹਨਾਂ ਨੂੰ ਹੀ ਬਹੁਤ ਮਾਰਿਆ ਔਰ ਮੈਨੂੰ ਵੀ ਬਹੁਤ ਮਾਰਿਆ ਉਹਨਾਂ ਨੇ। ਔਰ ਉਸ ਤੋਂ ਬਾਅਦ ਮੈਨੂੰ ਚੱਕ ਕੇ ਲੈ ਕੇ ਗੱਡੀ 'ਚ ਪਾ ਕੇ ਚੱਕ ਕੇ ਲੈ ਕੇ ਜਾ ਰਹੇ ਸੀ ਮੈਨੂੰ, ਇਹ ਨਹੀਂ ਪਤਾ ਕਿੱਥੇ ਲੈ ਕੇ ਜਾ ਰਹੇ ਸੀ। ਉਸ ਤੋਂ ਬਾਅਦ ਰਾਹਗੀਰਾਂ ਨੇ ਆ ਕੇ ਮੈਨੂੰ ਬਚਾਇਆ ਔਰ ਰਜਿੰਦਰਾ ਹਸਪੀਟਲ ਪਹੁੰਚਾਇਆ ਮੈਨੂੰ ਜੀ।
ਮੇਰਾ ਨਾਮ ਅਨਿਲ ਹੈ ਜੀ। ਰੈੱਡ ਸਪਰਾਊਟ ਕੰਪਨੀ ਹੈ ਐਮਐਲਏ ਹਰਮੀਤ ਸਿੰਘ ਪਠਾਨ ਮਾਜਰੇ ਦੀ ਤੇ ਲਦੇਨ ਸੀਗਾ ਇਹ। ਇਹਦੇ ਬੰਦਿਆਂ ਨੇ ਆ ਕੇ ਸਾਡੇ ਤੇ ਹਮਲਾ ਕੀਤਾ, ਸਾਡੇ ਕੈਮਰੇ ਖੋਹ ਲਏ, ਬੇਸਬਾਲ ਦੇ ਡੰਡੇ, ਤਲਵਾਰਾਂ ਇਹਨਾਂ ਕੋਲ ਸੀਗੀਆਂ। ਆਂਦੇ ਕੁਝ ਨਹੀਂ ਪੁੱਛਿਆ, ਕਹਿੰਦੇ ਤੁਸੀਂ ਉਰੇ ਕੀ ਕਰਨ ਆਏ ਹੋ, ਤਾਰਾਂ ਵਢਾਉਣ ਆਏ ਹੋ? ਇਹ ਕਹਿ ਕੇ ਇਹਨਾਂ ਦੇ ਨਾਲ ਦੇ ਨਾਲ ਸਾਡੇ ਤੇ ਤਿੰਨਾਂ ਤੇ ਅਟੈਕ ਕਰਤਾ ਸਾਡੇ ਤੇ, ਔਰ ਸਾਡੇ ਜ਼ਿਆਦਾ ਮਤਲਬ ਪ੍ਰੋਪਰ ਐਨ ਤਸੱਲੀ ਨਾਲ ਮਾਰੀਆਂ ਨੇ ਜੀ ਇਹਨਾਂ ਨੇ। ਪਤਾ ਹੀ ਨਹੀਂ, ਆਈਡੀਆ ਹੀ ਨਹੀਂ। ਦੋ ਜਣਿਆਂ ਦੇ ਬਸ ਮੂੰਹ ਨਹੀਂ ਢਕੇ ਹੋਏ ਸੀ, ਬਾਕੀ ਸਾਰਿਆਂ ਦੇ ਮੂੰਹ ਤੇ ਰੁਮਾਲ ਬੰਨੇ ਹੋਏ ਸੀਗੇ ਜੀ। ਜਿੰਨੇ ਵੀ ਸੀਗੇ, ਗਿਣਤੀ ਨਹੀਂ ਸੀ ਕਿਸੇ, ਮਤਲਬ ਗੱਡੀਆਂ ਹੀ ਸੀਗੀਆਂ, ਆ ਕੇ ਫਟਾਫਟ ਰੁਕੀਆਂ ਔਰ ਆਂਦੇ ਕੁਛ ਨਹੀਂ ਪੁੱਛ ਰਹੇ, ਬਸ ਸਿੱਧਾ ਹਮਲਾ ਕੀਤਾ ਇਹਨਾਂ ਨੇ ਆ ਕੇ। ਅਸੀਂ ਹੁਣ ਆਪਣਾ ਇਲਾਜ ਕਰਾ ਰਹੇ ਹਾਂ ਹਸਪੀਟਲ ਜਾ ਕੇ ਜੀ।
ਸੰਤੋਸ਼ ਰਾਣੀ ਹੈ। ਮੇਰੇ ਹਸਬੈਂਡ ਫਾਸਟਵੇ ਦੇ ਵਿੱਚ ਕੰਮ ਕਰਦੇ ਨੇ ਕੇਬਲ ਦਾ, ਕੇਬਲ ਆਪਰੇਟਰ ਨੇ, ਕੰਮ ਕਰਦੇ ਨੇ ਕੇਬਲ ਦਾ।
ਬਹੁਤ ਦਿਨਾਂ ਤੋਂ ਮੇਰੇ ਘਰ ਵਾਲੇ ਨੂੰ ਬਹੁਤ ਧਮਕੀ ਆਉਂਦੀਆਂ ਸੀ ਕਿ ਤੂੰ ਏਰੀਏ ਵਿੱਚ ਨਾ ਆਈ, ਇਹ ਏਰੀਆ ਅਸੀਂ ਚਲਾਉਣਾ ਹੈਗਾ, ਅਸੀਂ ਐਵੇਂ ਕਰਨਾ ਹੈਗਾ। ਮਗਰ ਮੇਰੇ ਘਰ ਵਾਲੇ ਦੀ ਕੰਪਲੇਂਟ ਆਉਣ ਤੇ ਮੇਰੇ ਘਰ ਵਾਲਾ ਕੰਪਲੇਂਟ ਕਰਨ ਗਿਆ ਤਾਂ ਬਹੁਤ ਸਾਰੇ ਲੋਕਾਂ ਨੇ ਆ ਕੇ ਗੱਡੀਆਂ ਵਿੱਚ, ਕਾਲੀ ਗੱਡੀਆਂ ਵਿੱਚੋਂ ਬੰਦੇ ਨਿਕਲੇ ਤੇ 15, 20, 25 ਬੰਦਿਆਂ ਨੇ ਮੇਰੇ ਘਰ ਵਾਲੇ ਨੂੰ ਬਹੁਤ ਡੰਡਿਆਂ ਨਾਲ ਮਾਰਿਆ। ਕਿ ਇਹੋ ਜਿਹੀਆਂ ਸਰਕਾਰਾਂ ਦਾ ਕਿਆ ਕਰਾਂਗੇ? ਅਸੀਂ ਗਰੀਬ ਬੰਦੇ ਹਾਂ, ਆਪਣੀ ਨੌਕਰੀ ਕਰਕੇ ਆਪਣਾ ਘਰ ਚਲਾਉਂਦੇ ਹਾਂ। ਮੇਰੇ ਹਸਬੈਂਡ ਬਹੁਤ ਸ਼ਰੀਫ ਬੰਦੇ ਨੇ, ਕਦੀ ਵੀ ਕਿਸੇ ਨੂੰ ਗਲਤ ਨਹੀਂ ਬੋਲਿਆ ਅੱਜ ਤੱਕ, ਮਗਰ ਇਸ ਤਰ੍ਹਾਂ ਕਿਸੇ ਬੰਦੇ ਨੂੰ ਮਾਰ ਦੇਣ, ਅੱਜ ਤੱਕ ਇਹੋ ਜਿਹੀ ਸਰਕਾਰ ਕਦੀ ਨਹੀਂ ਦੇਖੀ ਹੈਗੀ, ਕਿਉਂਕਿ ਗਰੀਬ ਬੰਦਾ ਮਿਹਨਤ ਕਰਕੇ ਰੋਟੀ ਖਾਂਦਾ ਹੋਵੇ ਤਾਂ ਉਹਨੂੰ ਸ਼ਰੇਆਮ ਬਾਜ਼ਾਰ ਦੇ ਵਿੱਚ ਡਾਂਗਾ ਸੋਟਿਆਂ ਨਾਲ ਮਾਰਿਆ ਜਾਵੇ। ਮੇਰੇ ਹਸਬੈਂਡ ਨੂੰ ਬਹੁਤ ਮਾਰਿਆ। ਮੈਂ ਦੱਸਾਂ ਕਿੱਥੇ ਜਾਵਾਂ? ਮੇਰੇ ਛੋਟੇ ਛੋਟੇ ਬੱਚੇ ਨੇ, ਮੈਂ ਕੀ ਕਰਾਂ? ਕਿਸ ਨੂੰ ਕਹਾਂ? ਕਿਹੜੀ ਸਰਕਾਰ ਨੂੰ ਦੱਸਾਂ?
ਕੁਝ ਦਿਨਾਂ ਤੋਂ ਜਿਹੜੀ ਇੱਥੇ ਗੁੰਡਾਗਰਦੀ ਚੱਲ ਰਹੀ ਹੈ ਪਟਿਆਲੇ ਦੇ ਵਿੱਚ, ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ ਐਮਐਲਏ ਤੇ ਇਸ ਦੇ ਜਿਹੜੇ ਕੁਝ ਗੁੰਡੇ ਨੇ, ਲਾਦੇਨ ਹੈ ਇੱਕ, ਇਹਨਾਂ ਦੀ ਅਸੀਂ ਜਿਹੜੀ ਧੱਕੇਸ਼ਾਹੀ ਕਰ ਰਹੇ ਸੀ ਇੱਥੇ, ਬਦਮਾਸ਼ੀ ਤੇ ਇਹਦੀਆਂ ਖਬਰਾਂ ਵਗੈਰਾ ਲਾ ਰਹੇ ਸੀ ਅਸੀਂ। ਅੱਜ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਇੱਕ ਬੰਦਾ ਹੋਰ ਕੁੱਟਣਾ ਸ਼ੁਰੂ ਕਰਤਾ ਕੋਈ ਕੇਬਲ ਵਾਲਿਆਂ ਦਾ ਉੱਥੇ ਭਾਦਸੋਂ ਚੁੰਗੀ ਤੇ। ਅਸੀਂ ਉੱਥੇ ਪਹੁੰਚੇ, ਅਸੀਂ ਕਵਰੇਜ ਕਰ ਰਹੇ ਹਾਂ ਤੇ ਇਨ ਦਾ ਮੀਨ ਟਾਈਮ ਉਹਨੇ ਬੰਦੇ ਆਏ, ਬੰਦਿਆਂ ਨੇ ਪਛਾਣਿਆ ਵੀ ਇਹ ਕਹਿੰਦੇ ਜੀ ਇਹੀ ਹੈ ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ ਦੇ ਖਿਲਾਫ ਖਬਰਾਂ ਲਾ ਰਿਹਾ। ਉਸ ਤੋਂ ਬਾਅਦ ਜਿਹੜਾ ਦੂਸਰਾ ਸੀਗਾ, ਉਹਨੇ ਮਤਲਬ ਕਹਿੰਦਾ ਲਾਦੇਨ ਨੂੰ ਵੀਡੀਓ ਕਾਲ ਲਾਈ, ਲਾਦੇਨ ਨੂੰ ਵੀ ਲਾਦੇਨ ਸਾਹਿਬ ਨੂੰ ਕਹਿੰਦਾ, "ਆਹ ਦੇਖਿਓ ਇਹੀ ਹੈ।" ਲਾਦੇਨ ਨੇ ਕਿਹਾ ਇਹੀ ਹੈ। ਉਸ ਤੋਂ ਬਾਅਦ ਜੀ ਇਹ ਪੈ ਗਏ ਬੜੀ ਬੁਰੀ ਤਰ੍ਹਾਂ ਹੈ ਨਾ, ਇੰਨੇ ਹੋਰ ਬੰਦੇ ਆ ਗਏ ਜੀ, ਬੁਲਾ ਲਏ ਇਹਨਾਂ ਨੇ। ਇਹ ਫਿਰ ਸਾਡੇ ਨਾਲ ਦਿਆਂ ਨੂੰ ਵੀ ਪੈ ਗਏ। ਇਹਨਾਂ ਨੇ ਕੈਮਰਾ ਖੋਹ ਲਿਆ, ਸਿਰ ਵਿੱਚ ਸੱਟਾਂ ਮਾਰੀਆਂ, ਇੰਜਰੀ ਕੀਤੀਆਂ, ਮੇਰੀ ਚੈਨੀ ਖੋਹ ਲਈ, ਕੈਸ਼ ਸੀਗਾ, ਕੈਮਰਾ ਸੀ, ਕੈਮਰਾ ਖੋਹ ਲਿਆ ਤੇ ਨਾਲ ਮਾਈਕ ਵਗੈਰਾ, ਸਾਡਾ ਯੂਨਿਟ ਸੀ ਜਿੰਨਾ ਲਾਈਵ ਵਾਲਾ, ਉਹ ਸਾਰਾ ਲੈ ਕੇ ਉੱਥੋਂ ਭੱਜ ਗਏ। ਮੇਰੇ ਬਹੁਤ ਜ਼ਿਆਦਾ ਸੱਟਾਂ ਵੱਜੀਆਂ ਜਦੋਂ ਮੈਂ ਥੱਲੇ ਡਿੱਗ ਪਿਆ ਤੇ ਸਾਰੇ ਤੇ ਇੱਕ ਐਂਬੂਲੈਂਸ ਲੰਘੀ ਹੂਟਰ ਮਾਰਦੀ ਤੇ ਇਹਨਾਂ 'ਚੋਂ ਇੱਕ ਬੰਦਾ ਕਹਿੰਦਾ ਵੀ ਪੁਲਿਸ ਆ ਗਈ ਤੇ ਇਹ ਕਹਿ ਕੇ ਇਹ ਉੱਥੋਂ ਭੱਜ ਗਏ। ਤੇ ਫਿਰ ਮੈਨੂੰ ਲੋਕਾਂ ਨੇ ਉੱਥੋਂ ਮਤਲਬ ਉਠਾ ਠੂ ਕੇ ਇਹ ਉੱਥੇ ਕੈਮਿਸਟ ਦੀ ਦੁਕਾਨ ਕੋਲ ਆਏ ਅਸੀਂ। ਉੱਥੋਂ ਫਿਰ ਕਿਸੇ ਨੇ ਮੈਨੂੰ ਮੋਟਰਸਾਈਕਲ ਦੇ ਉੱਤੇ ਰਜਿੰਦਰਾ ਹਸਪਤਾਲ ਛੱਡਿਆ ਤੇ ਇੱਥੇ ਮੈਂ ਐਡਮਿਟ ਹੋਇਆ।